ਦਰਸ਼ਕੋ, ਇੱਕ ਨੌਂ ਸਾਲ ਦੀ ਬੱਚੀ ਛੁੱਟੀਆਂ ਕੱਟਣ ਵਾਸਤੇ ਆਪਣੀ ਭੂਆ ਦੇ ਘਰ ਆਉਂਦੀ ਆ। ਇਸ ਤੋਂ ਬਾਅਦ ਉਸ ਲੜਕੀ ਦਾ ਫੁੱਫੜ ਉਸ ਛੋਟੀ ਬੱਚੀ ਤੇ ਗੰਦੀ ਨਿਗਾਹ ਰੱਖਦਾ ਅਤੇ ਫਿਰ ਉਹ ਐਸਾ ਕਾਂਡ ਕਰਦਾ, ਜਦੋਂ ਤੁਸੀਂ ਇਹ ਪੂਰੀ ਘਟਨਾ ਬਾਰੇ ਸੁਣੋਗੇ ਤਾਂ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ ਅਤੇ ਤੁਸੀਂ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਆਖਰ ਇੱਕ ਫੁੱਫੜ ਆਪਣੀ ਛੋਟੀ ਬੱਚਿਆਂ ਵਰਗੀ ਲੜਕੀ ਦੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦਾ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਤੇ ਅੱਜ ਦੀ ਜੋ ਸੱਚੀ ਘਟਨਾ ਇਹ ਜ਼ਿਲ੍ਹਾ ਬਰਨਾਲਾ ਪਿੰਡ ਕੈਰੇ ਦੀ ਹੈ। ਪਿੰਡ ਕੈਰੋਂ ਦੇ ਵਿੱਚ ਇੱਕ ਗਰੀਬ ਮਜ਼ਦੂਰ ਪਰਿਵਾਰ, ਇੱਕ ਪ੍ਰਵਾਸੀ ਪਰਿਵਾਰ ਜੋ ਕਿ ਭੱਠੇ ਦੇ ਉੱਤੇ ਪਥੇਰ ਦਾ ਕੰਮ ਕਰਦਾ ਸੀ। ਉਹਨਾਂ ਦੇ ਨਾਲ ਹੀ ਉਹਨਾਂ ਦਾ ਪ੍ਰਾਹੁਣਾ ਕਿ ਮੁਜ਼ੱਫਰਪੁਰ ਦਾ ਰਹਿਣ ਵਾਲਾ ਸੀ। ਜਿਹੜਾ ਜੋ ਪੀੜਤ ਪਰਿਵਾਰ ਹੈ ਉਹ ਵੀ ਯੂਪੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਤਾਂ ਪਿੰਡ ਕੈਰੋਂ ਦੀ ਪੰਚਾਇਤ ਨੇ ਦੱਸਿਆ ਕਿ ਜਦੋਂ ਇਹ ਘਟਨਾ ਘਟੀ ਆ ਤਾਂ ਜੋ ਅਪਰਾਧੀ ਸੀਗਾ ਉਹ ਬੱਚੀ ਨੂੰ ਘਰੋਂ ਇਹ ਕਹਿ ਕੇ ਲੈ ਜਾਂਦਾ ਕਿ ਆਪਾਂ ਪਿੰਡ ਕੈਰੇ ਤੋਂ ਲੱਸੀ ਲੈ ਕੇ ਆਉਣੇ ਆ। ਜਿਵੇਂ ਹੀ ਉਹ ਉਸ ਲੜਕੀ ਨੂੰ ਘਰੋਂ ਲੈ ਕੇ ਜਾਂਦਾ ਤਾਂ ਇਸ ਤੋਂ ਬਾਅਦ ਫਿਰ ਉਹ ਉਸ ਲੜਕੀ ਨੂੰ ਇੱਕ ਸੁੰਨਸਾਨ ਜਗ੍ਹਾ 'ਤੇ ਲੈ ਜਾਂਦਾ। ਇਸ ਤੋਂ ਬਾਅਦ ਉਸ ਲੜਕੀ ਦੇ ਨਾਲ ਉਹ ਬਹੁਤ ਹੀ ਘਟੀਆ ਕਾਂਡ ਕਰਦਾ, ਗੰਦਾ ਕੰਮ ਕਰਦਾ ਅਤੇ ਉਹ ਲੜਕੀ ਬਹੁਤ ਜ਼ਿਆਦਾ ਰੋਂਦੀ ਕੁਰਲਾਉਂਦੀ ਹੈ, ਚੀਕਾਂ ਮਾਰਦੀ ਹੈ ਅਤੇ ਫਿਰ ਉਸ ਦੀ ਆਵਾਜ਼ ਇੱਕ ਕੋਲ ਖੇਤ 'ਚ ਕੰਮ ਕਰਦੇ ਕਿਸਾਨ ਨੂੰ ਸੁਣ ਜਾਂਦੀ ਹੈ ਅਤੇ ਇਸ ਤੋਂ ਬਾਅਦ ਉਹ ਉਸ ਜਗ੍ਹਾ 'ਤੇ ਆਉਂਦਾ ਅਤੇ ਜਿਵੇਂ ਹੀ ਉਹ ਦੋਸ਼ੀ ਉਸ ਕਿਸਾਨ ਨੂੰ ਆਉਂਦੇ ਹੋਏ ਨੂੰ ਦੇਖਦਾ ਤਾਂ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਅਤੇ ਜਿਹੜੀ ਬੱਚੀ ਸੀ ਉਹ ਖੂਨ ਦੇ ਨਾਲ ਲੱਥਪੱਥ ਹੋ ਜਾਂਦੀ ਹੈ। ਇਸ ਤੋਂ ਬਾਅਦ ਫਿਰ ਤੁਰੰਤ ਉਹ ਕਿਸਾਨ ਪਿੰਡ ਦੇ ਲੋਕਾਂ ਨੂੰ ਬੁਲਾਉਂਦਾ ਅਤੇ ਪਿੰਡ ਦੇ ਲੋਕ ਫਿਰ ਪੁਲਿਸ ਨੂੰ ਫੋਨ ਕਾਲ ਕਰਦੇ ਨੇ ਤਾਂ ਤੁਰੰਤ ਮੌਕੇ 'ਤੇ ਪੁਲਿਸ ਵੀ ਪਹੁੰਚ ਜਾਂਦੀ ਹੈ। ਇਸ ਤੋਂ ਬਾਅਦ ਇੱਕ ਸੌ ਅੱਠ ਨੰਬਰ 'ਤੇ ਫੋਨ ਕਾਲ ਕੀਤੀ ਜਾਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ। ਇਹ ਸਵੇਰੇ ਤਕਰੀਬਨ ਅੱਠ ਵੱਜ ਕੇ ਪੰਦਰਾਂ ਮਿੰਟ 'ਤੇ ਘਟਨਾ ਘਟਦੀ ਹੈ ਤਾਂ ਤੁਰੰਤ ਲੜਕੀ ਨੂੰ ਬਰਨਾਲਾ ਦੇ ਸਿਵਲ ਹੌਸਪੀਟਲ ਦੇ ਵਿੱਚ ਭੇਜ ਦਿੱਤਾ ਜਾਂਦਾ। ਤਾਂ ਇਸ ਤੋਂ ਬਾਅਦ ਬੀ ਕੇ ਯੂ ਦੇ ਇੱਕ ਕਿਸਾਨ ਆਗੂ ਜ਼ਿਲ੍ਹਾ ਜਨਰਲ ਸਕੱਤਰ ਪ੍ਰਿਤਪਾਲ ਜੀ ਨੇ ਦੱਸਿਆ ਕਿ ਅਸੀਂ ਸਵੇਰ ਦੇ ਟਾਈਮ ਲੜਕੀ ਨੂੰ ਹੌਸਪੀਟਲ ਦੇ ਵਿੱਚ ਲੈ ਕੇ ਆਏ ਸੀ, ਪਰ ਡਾਕਟਰਾਂ ਦੀ ਅਣਗਹਿਲੀ ਕਰਕੇ ਉਸ ਨੂੰ ਤਕਰੀਬਨ ਬਾਰਾਂ ਵਜੇ ਦਾਖਲ ਕੀਤਾ ਗਿਆ। ਪਤਾ ਨਹੀਂ ਇੰਨਾ ਟਾਈਮ ਉਹ ਕੀ ਕਰਦੇ ਰਹੇ ਨੇ, ਪਰ ਉਹਨਾਂ ਨੇ ਵੀ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਨੇ ਨਾਲ ਦੀ ਨਾਲ ਕਾਰਵਾਈ ਕੀਤੀ ਅਤੇ ਤੁਰੰਤ ਮੌਕੇ 'ਤੇ ਪਹੁੰਚੇ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਵੀ ਕੀਤਾ ਕਿਉਂਕਿ ਪੁਲਿਸ ਨੇ ਮੌਕੇ 'ਤੇ ਆ ਕੇ ਉਸ ਬੱਚੀ ਦੇ ਕੇਸ ਦੀ ਇਨਵੈਸਟੀਗੇਸ਼ਨ ਸੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਸੀ। ਸੋ ਫਿਲਹਾਲ ਜਿਹੜਾ ਉਹ ਦੋਸ਼ੀ ਹੈ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਤੇ ਬੱਚੀ ਨੂੰ ਸਿਵਲ ਹੌਸਪੀਟਲ ਬਰਨਾਲਾ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਉਧਰ ਪੁਲਿਸ ਨੇ ਪੋਕਸੋ ਐਕਟ ਅਤੇ ਹੋਰ ਧਾਰਾਵਾਂ ਲਾ ਕੇ ਉਸ ਅਪਰਾਧੀ ਉੱਤੇ ਮਾਮਲਾ ਦਰਜ ਕਰ ਲਿਆ। ਦੱਸਿਆ ਜਾ ਰਿਹਾ ਕਿ ਅਪਰਾਧੀ ਦੀ ਉਮਰ ਪਚਵੰਜਾ ਸਾਲ ਅਤੇ ਉਸ ਬੱਚੀ ਦੀ ਜਿਹੜੀ ਉਮਰ ਸੀ ਉਹ ਸਿਰਫ ਨੌ ਸਾਲ ਸੀ। ਰਿਸ਼ਤਿਆਂ ਦੇ ਵਿੱਚ ਉਹ ਲੜਕੀ ਦਾ ਫੁੱਫੜ ਲੱਗਦਾ ਸੀ, ਪਰ ਉਸਨੇ ਇਹ ਨਹੀਂ ਸੋਚਿਆ ਕਿ ਇਹ ਮੇਰੀ ਛੋਟੀ ਬੱਚੀ ਆ। ਉਸਨੇ ਰਿਸ਼ਤਿਆਂ ਤੇ ਵੀ ਇੱਕ ਬਹੁਤ ਵੱਡਾ ਦਾਗ ਲਗਾ ਦਿੱਤਾ। ਸੋ ਪੁਲਿਸ ਨੇ ਇਸ ਘਟਨਾਕ੍ਰਮ ਤੇ ਤੁਰੰਤ ਕਾਰਵਾਈ ਕਰਦੇ ਹੋਏ ਇਨਵੈਸਟੀਗੇਸ਼ਨ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਅਤੇ ਪੁਲਿਸ ਨੇ ਵੀ ਕਿਹਾ ਕਿ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਸਲਾਖਾਂ ਪਿੱਛੇ ਭੇਜ ਦਿੱਤਾ ਜਾਵੇਗਾ। ਸੋ ਦਰਸ਼ਕੋ, ਸਾਡਾ ਕੰਮ ਹੈ ਤੁਹਾਨੂੰ ਅਵੇਅਰ ਕਰਨਾ ਤਾਂ ਕਿ ਆਪਣੇ ਬੱਚਿਆਂ ਦਾ ਤੁਸੀਂ ਖਿਆਲ ਰੱਖੋ, ਜਾਗਰੂਕ ਰਹੋ, ਕਿਉਂਕਿ ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਕਿ ਕਾਫੀ ਦਿਨਾਂ ਤੋਂ ਬਹੁਤ ਸਾਰੀਆਂ ਘਟਨਾਵਾਂ ਐਸੀਆਂ ਘਟ ਚੁੱਕੀਆਂ ਨੇ ਜੋ ਕਿ ਛੋਟੀਆਂ ਬੱਚਿਆਂ ਦੇ ਨਾਲ ਇਸ ਤਰ੍ਹਾਂ ਦੇ ਗੰਦੇ ਕਾਂਡ ਹੋ ਰਹੇ ਨੇ। ਸੋ ਦਰਸ਼ਕੋ, ਅਵੇਅਰ ਰਹੋ, ਆਪਣੇ ਬੱਚਿਆਂ ਦਾ ਖਿਆਲ ਜ਼ਰੂਰ ਰੱਖੋ, ਹੋਰਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਪਹਿਲੀ ਵਾਰ ਚੈਨਲ ਦੇਖ ਰਹੇ ਹੋ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤੁਸੀਂ ਦੇਖਦੇ ਰਹੋ ਗੁਣ ਪੰਜਾਬ ਦੇ।